ਪੰਜਾਬ ਦੇ ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਸਰਕਾਰ ਵੱਲੋਂ ਵਿੱਢੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਿਆਂ ਦਾ ਖਾਤਮਾ ਕਰਨ ਲਈ ਇਕਜੁੱਟ ਹੋਣ ਦੀ ਸਹੁੰ ਚੁਕਾਈ। ਕੈਬਨਿਟ ਮੰਤਰੀ ਮੁੰਡੀਆਂ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਕਰਦਿਆਂ ਪਿੰਡ ਵੱਲੀਪੁਰ, ਮਿਓਵਾਲ, ਕੜਿਆਣਾ ਕਲਾਂ, ਕੜਿਆਣਾ ਖੁਰਦ, ਮੱਤੇਵਾੜਾ ਅਤੇ ਜੀਵਨਪੁਰ ਵਿਖੇ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ। ਉਹਨਾਂ ਵੱਖ-ਵੱਖ ਪਿੰਡਾਂ ਵਿੱਚ ਲੋਕਾਂ ਨੂੰ ਅਹਿਦ ਲੈਣ ਲਈ ਕਿਹਾ ਤੇ ਉਹ ਆਪੋ ਆਪਣੇ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਦਾਖਲ ਹੋਣ ਤੇ ਪੂਰਨ ਪਾਬੰਦੀ ਲਾਉਣਗੇ, ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਣਗੇ। ਆਓ ਵੇਖਦੇ ਹਾਂ ਇੱਕ ਰਿਪੋਰਟ।
ਅਸੀਂ ਆਪਣੇ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਅੱਜ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਦੇਖੋ, ਜਿਸ ਪਿੰਡ 'ਚ ਵੀ ਜਾ ਰਹੇ, ਸਾਰੇ ਪਿੰਡ ਇਕੱਠਾ, ਪੂਰਾ ਪਿੰਡ ਇਕੱਠਾ ਹੋ ਕੇ, ਸਾਰੀਆਂ ਮਾਵਾਂ, ਭੈਣਾਂ, ਮਾਤਾਵਾਂ ਇਕੱਠੇ ਹੋ ਕੇ ਇਹ ਸਹੁੰ ਚੁੱਕ ਰਿਹਾ ਕਿ ਅਸੀਂ ਆਪਣਾ ਪਿੰਡ ਨਸ਼ਾ ਮੁਕਤ ਪਿੰਡ ਬਣਾਵਾਂਗੇ, ਕਿਉਂਕਿ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਨਸ਼ਾ ਮੁਕਤੀ ਯਾਤਰਾ ਜਿਹੜੀ ਪਿੰਡ ਪਿੰਡ ਜਾ ਰਹੇ ਆ, ਹਰ ਪਿੰਡ ਦੇ ਵਿੱਚੋਂ ਸਾਥ ਮਿਲ ਰਿਹਾ, ਪਿਆਰ ਮਿਲ ਰਿਹਾ, ਕਿਉਂਕਿ ਹਰ ਕੋਈ ਨਹੀਂ ਚਾਹੁੰਦਾ ਕਿ ਸਾਡੇ ਪਿੰਡ ਚੋਂ ਕਿਸੇ ਮਾਂ ਦਾ ਪੁੱਤ ਮਰ ਜਾਵੇ। ਸੋ ਸਰਕਾਰ ਉਹਦਾ ਇਲਾਜ ਕਰਵਾ ਰਹੀ ਹੈ। ਸਰਕਾਰ ਨਸ਼ਾ ਤਸਕਰਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਭੇਜ ਰਹੀ ਹੈ। ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਨਸ਼ਾ ਤਸਕਰਾਂ ਨੂੰ ਸੁਨੇਹਾ ਹੈ, ਜਾਂ ਤੇ ਇਹ ਕੰਮ ਬੰਦ ਕਰ ਦਿਓ ਜਾਂ ਪੰਜਾਬ ਛੱਡ ਕੇ ਭੱਜ ਜਾਓ। ਸੋ ਪੰਜਾਬ ਦੇ ਵਿੱਚੋਂ ਨਾ ਤੇ ਅਸੀਂ ਭੱਜਣ ਦਿੱਤੇ, ਫੜ ਫੜ ਜੇਲ੍ਹਾਂ ਸੁੱਟਿਆ ਤੇ ਬਹੁਤ ਸਾਰੇ ਇਹਨਾਂ ਲੋਕਾਂ ਨੇ ਜਿਹੜੇ ਘਰ-ਬਾਰ ਮਹਿਲ ਬਣਾਏ ਸੀ, ਉਹਨਾਂ ਤੇ ਪੀਲਾ ਪੰਜਾ ਚੱਲਿਆ। ਸੋ ਇਹ ਪੀਲਾ ਪੰਜਾ ਇਸ ਤਰ੍ਹਾਂ ਹੀ ਚੱਲਦਾ ਰਹੂਗਾ। ਸੋ ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਜਿਹੜਾ ਨਸ਼ਾ ਮੁਕਤ ਜਲਦੀ ਬਣ ਜਾਵੇ।
ਗਰਾਊਂਡਾਂ ਦੇ ਲਈ ਜਿਹੜਾ ਨੌਂ ਕਰੋੜ ਰੁਪਈਆ ਜਿਹੜਾ
ਜਿਹੜਾ ਤੀਹ ਪਿੰਡਾਂ ਦੇ ਵਿੱਚ ਗਰਾਊਂਡ ਦੇ ਸਾਢੇ ਨੌ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ। ਆਉਣ ਵਾਲੇ ਹਰ ਪਿੰਡ ਦੇ ਵਿੱਚ ਲਾਈਟਾਂ ਦੀ ਜਿੰਨੀ ਵੀ ਪ੍ਰੋਬਲਮ ਹੈ, ਲਾਈਟਾਂ ਵਾਸਤੇ ਕਹਿ ਤਾ, ਜਿੰਨੇ ਦੀਆਂ ਮਰਜ਼ੀ ਲੱਗਣ ਲਾਈਟਾਂ ਦੇਵਾਂਗੇ। ਵਿਕਾਸ, ਹਰ ਪਿੰਡ ਦੀ ਸੜਕ ਜਿਹੜੀ ਹੈ ਉਹ ਪਾਸ ਕਰਾ ਚੁੱਕੇ, ਹਰ ਪਿੰਡ ਦੀ ਸੜਕ ਬਣਨ ਜਾ ਰਹੀ ਹੈ। ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ, ਕੱਲ੍ਹ ਮੈਂ ਆਪਣੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਕੋਲੋਂ ਤੇ ਬਰਸਟ ਸਾਹਿਬ ਕੋਲ ਜਾ ਕੇ ਸਾਹਨੇਵਾਲ ਦੀਆਂ ਸਾਹਨੇਵਾਲ ਦਾਣਾ ਮੰਡੀ ਤੇ ਖਾਸੀ ਮੰਡੀ ਦੇ ਵਿੱਚ ਦੋ ਜਿਹੜੇ ਸ਼ੈੱਡ ਹੈ ਉਹ ਪਾਸ ਕਰਾਏ ਤੇ ਕਾਫੀ ਸੜਕਾਂ ਮੰਡੀ ਬੋਰਡ ਦੀਆਂ ਜਿਹੜੀਆਂ ਰਹਿ ਗਈਆਂ ਸੀ ਉਹ ਵੀ ਪਾਸ ਕਰਾ ਕੇ ਕੱਲ੍ਹ ਆਇਆ। ਸੋ ਪੂਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ। ਹਲਕੇ ਨੇ ਸੇਵਾਦਾਰ ਬਣਾਇਆ, ਸੇਵਾਦਾਰ ਬਣ ਕੇ ਸੇਵਾ ਇਸ ਤਰ੍ਹਾਂ ਕਰਨਾ।
ਸੁਵਿਧਾ ਕੈਂਪ ਲਾਏ ਜਾ ਰਹੇ ਆ, ਜਿਵੇਂ ਅੱਜ ਜਸਪਾਲ ਜੀ ਨੇ ਆਪਣੇ ਦਫ਼ਤਰ 'ਚ ਕੈਂਪ ਲਾਇਆ ਸੁਵਿਧਾ ਕੈਂਪ।
ਅੱਜ ਦੇਖੋ ਆਧਾਰ ਕਾਰਡ ਕੈਂਪ, ਹੋਰ ਬਹੁਤ ਸਾਰੇ ਕੈਂਪ ਸਾਡੇ ਕੌਂਸਲਰ ਸੁਖਪਾਲ ਸਿੰਘ ਗਰੇਵਾਲ ਖੜੇ ਆ, ਲਗਾ ਰਹੇ ਆ। ਸੋ ਕਹਿੰਦੇ ਕਹਿੰਦਾ ਮਤਲਬ ਬੱਲੇ ਬੱਲੇ ਕੀ ਕਰਦੇ, ਸੇਵਾ ਕਰਦੇ ਆ।
ਬੱਲੇ ਬੱਲੇ ਵਾਲੇ ਹਮੇਸ਼ਾ ਹੀ ਰਹਿੰਦੇ ਹੁੰਦੇ ਆ। ਅਸੀਂ ਸੇਵਾਦਾਰ ਬਣ ਕੇ, ਜਸਪਾਲ ਗਰੇਵਾਲ ਵਰਗੇ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਆ। ਵੱਖ-ਵੱਖ ਸੇਵਾਵਾਂ ਅਸੀਂ ਕਰ ਰਹੇ ਹਾਂ ਪੂਰੇ ਹਲਕੇ ਦੇ ਵਿੱਚ, ਜਿਵੇਂ ਆਪਣੇ ਬੱਸ ਚੱਲਦੀ ਹੈ, ਵੈਨ ਚੱਲਦੀ ਹੈ, ਮੁਹੱਲਾ ਮੁਹੱਲਾ clinic, Aam Aadmi party clinic van ਜਿਹੜੀ ਪਿੰਡ ਪਿੰਡ ਜਾ ਕੇ ਲੋਕਾਂ ਦਾ ਇਲਾਜ ਕਰ ਰਹੀ ਹੈ। ਅਸੀਂ ਤੇ ਲੋਕਾਂ ਦੇ ਨੌਕਰ ਹਾਂ, ਲੋਕਾਂ ਦੇ ਸੇਵਾਦਾਰ, ਇਸ ਤਰ੍ਹਾਂ ਸੇਵਾ ਕਰਦੇ ਰਹਾਂਗੇ।
ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਆ। ਇੱਦਾਂ ਜਿਹੜੇ ਪੇਰੈਂਟਸ ਜਿਵੇਂ ਆਪਣੇ ਬੱਚਿਆਂ ਨੂੰ ਨਹੀਂ ਨਸ਼ੇ ਛਡਵਾ ਸਕਦੇ, ਉਹ ਸਰਕਾਰ ਦੀ ਹੈਲਪ ਦੇ ਨਾਲ ਨਸ਼ੇ ਛੱਡ ਰਹੇ ਨੇਗੇ।
ਪੰਚਾਇਤ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਕਦਮ ਚੁੱਕੇ ਜਾਣਗੇ ਜੀ ਨਸ਼ਿਆਂ ਦੇ ਰੋਕਥਾਮ?
ਪੰਚਾਇਤ ਵੱਲੋਂ ਜਿਵੇਂ ਪੁਲਿਸ ਦੀ ਹੋ ਗਈ, ਹਰ ਇੱਕ ਗੱਲ ਦੇ ਵਿੱਚ ਹੈਲਪ ਕੀਤੀ ਜਾਊਗੀ। ਬਾਕੀ ਇਹ ਆ, ਜੇ ਕਿਸੇ ਨੂੰ ਕੁਛ ਵੀ ਚਾਹੀਦਾ ਹੋਊਗਾ ਤਾਂ ਅਸੀਂ ਉਹਨਾਂ ਦੇ ਬੱਚਿਆਂ ਦੀ ਵੀ ਹੈਲਪ ਕਰਾਂਗੇ ਉਸ ਨਸ਼ੇ ਛੁਡਾਉਣ ਦੇ ਲਈ।
ਕਿਹੜੀਆਂ ਕਿਹੜੀਆਂ ਮੰਗਾਂ ਰੱਖੀਆਂ ਗਈਆਂ ਨੇ ਅੱਜ ਮੰਤਰੀ ਸਾਹਿਬ ਪਹੁੰਚੇ ਨੇ ਪਿੰਡ ਦੇ ਵਿਕਾਸ ਦੇ ਲਈ?
ਪਿੰਡ ਦੇ ਵਿਕਾਸ, ਸਾਡੇ ਪਿੰਡ ਨੂੰ ਨਾ ਬਹੁਤ ਜ਼ਿਆਦਾ ਲੋੜ ਆ ਵਿਕਾਸ ਦੀ। ਇਹਦੇ ਕਰਕੇ ਜਿਵੇਂ ਸਾਨੂੰ ਤਾਂ ਤਕਰੀਬਨ ਜਿਵੇਂ ਲਾਈਟਾਂ ਦਾ ਪਹਿਲਾਂ ਪ੍ਰੋਬਲਮ ਸੀਗੀ, ਬਾਕੀ ਸਰਕਾਰੀ ਸਕੂਲ ਦੇ ਵਿੱਚ ਸਾਨੂੰ ਪ੍ਰੋਬਲਮ ਆ, ਗਰਾਊਂਡ ਦੀ ਪ੍ਰੋਬਲਮ ਆ, ਇੱਦਾਂ ਸਾਨੂੰ ਸਟੇਡੀਅਮ ਦੀ ਪ੍ਰੋਬਲਮ ਆ, ਇਹੋ ਜਿਹੀਆਂ ਮੰਗਾਂ ਰੱਖੀਆਂ ਗਈਆਂ ਨੇਗੀਆਂ।
ਜੋ ਅੱਜ ਸਰਕਾਰ ਨੇ ਇੱਥੇ ਸ਼ੁਰੂ ਕੀਤਾ, ਇਹ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਸ਼ਾਇਦ ਆਪਾਂ ਇਸ ਗੱਲ ਦੇ ਵਿੱਚ ਲੇਟ ਹੋ ਗਏ ਹਾਂ। ਇਹ ਚੀਜ਼ ਤਾਂ ਅੱਜ ਤੋਂ ਕਾਫੀ ਦੇਰ ਪਹਿਲਾਂ ਸ਼ੁਰੂ ਹੋ ਜਾਣੀ ਸੀ, ਚਾਹੀਦੀ ਸੀ, ਪਰ ਜੋ ਵੀ ਹੋਇਆ ਬਹੁਤ ਹੀ ਵਧੀਆ ਹੋਇਆ। ਸਗੋਂ ਇਸ ਪਿੰਡ ਨੇ ਉਪਰਾਲਾ ਆਲਰੇਡੀ ਸ਼ੁਰੂ ਕੀਤਾ ਹੋਇਆ। ਜਦੋਂ ਤੋਂ ਆਪਾਂ ਇਲੈਕਸ਼ਨ ਬਣ ਜਿੱਤ ਕੇ ਚੁੱਕੇ ਹਾਂ, ਪਿੰਡਾਂ ਦੇ ਵਿੱਚ ਹੋਰ ਨਸ਼ੇ ਤਾਂ ਦੂਰ, ਇੱਥੇ ਤੰਬਾਕੂ ਤੇ ਸਿਗਰਟ ਬੀੜੀ ਤੇ ਵੀ ਮਨਾਹੀ ਆ ਇਸ ਪਿੰਡ ਦੇ ਵਿੱਚ। ਤੇ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਆ ਵੀ ਸਾਡੇ ਨਾਲ ਦੇ ਪਿੰਡ ਆ ਜਿਹੜੇ, ਉਹਨਾਂ ਦੇ ਵਿੱਚ ਅਸੀਂ ਦੇਖੀਏ ਤਾਂ ਇੱਕ ਦੋ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਹੈਗੇ ਆ ਜਿਹੜੇ ਚਿੱਟੇ ਜਾਂ ਹੋਰ ਨਸ਼ਿਆਂ ਦੇ ਉੱਤੇ ਲੱਗੇ ਆ। ਇਹ ਨਗਰ ਤੇ ਵਾਹਿਗੁਰੂ ਦੀ ਕਿਰਪਾ ਆ ਵੀ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਹੁਣ ਤੱਕ ਬਚੇ ਹੋਏ ਆ।
ਯੂਥ ਕਾਫੀ ਪਹੁੰਚਿਆ, ਯੂਥ ਦੇ ਲਈ ਅੱਜ ਕੀ ਡਿਮਾਂਡ ਕੀਤੀ ਹੈ ਗਰਾਊਂਡ ਦੀ ਜਾਂ ਪਲੇ ਗਰਾਊਂਡ ਦੀ?
ਬੇਨਤੀ ਕੀਤੀ ਹੈ ਜੀ ਮੰਤਰੀ ਸਾਹਿਬ ਨੂੰ, ਆਸ ਵੀ ਆ ਵੀ ਉਹ ਸਾਡੀ ਇਸ ਗੱਲ ਨੂੰ ਸਵੀਕਾਰ ਕਰਨਗੇ, ਕਿਉਂਕਿ ਸਾਡੇ ਯੂਥ ਦੀ ਡਿਮਾਂਡ ਇਹੀ ਆ। ਸਾਡੇ ਪਿੰਡ ਦੇ ਵਿੱਚ ਇਸ ਏਰੀਏ ਦੇ ਵਿੱਚ ਸਭ ਤੋਂ ਵਧੀਆ ਪਲੇਅਰਸ, ਜੇ ਮੈਂ ਗੱਲ ਕਰਾਂ ਕਬੱਡੀ ਦੀ ਟੀਮ ਮੀਓਵਾਲ ਦੀ ਤੇ ਫੁੱਟਬਾਲ ਦੀ ਟੀਮ, ਇਸ ਏਰੀਏ ਦੇ ਵਿੱਚ ਲੀਡ ਕਰਨ ਵਾਲੀਆਂ ਟੀਮਸ ਦੇ ਵਿੱਚ ਆ। ਸਾਡੇ ਕੋਲ ਚਾਰ ਏਕੜ ਦਾ ਗਰਾਊਂਡ ਵੀ ਆ, ਬਟ ਉਹਦੀ ਬੈਟਰਮੈਂਟ ਦੇ ਲਈ ਅੱਜ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਇਸ ਪਿੰਡ ਨੂੰ ਗੋਦ ਲੈ ਕੇ ਸਾਡੇ ਜਿਵੇਂ ਕੱਲ੍ਹ ਤੀਹ ਪਿੰਡਾਂ ਲਈ ਗ੍ਰਾਂਟ ਅਨਾਉਂਸ ਹੋਈ ਆ, ਉਹਦੇ ਵਿੱਚ ਸਾਡੇ ਪਿੰਡ ਦਾ ਨਾਮ ਨਹੀਂ ਸੀ, ਤੇ ਪਰ ਉਹ ਹੁਣ ਸਾਨੂੰ ਕਹਿ ਕੇ ਗਏ ਨੇ ਵੀ ਅਗਲੇ ਦਿਨਾਂ ਦੇ ਵਿੱਚ ਦੀ ਅਸੀਂ ਇਸ ਪਿੰਡ ਦੇ ਲਈ ਸਪੈਸ਼ਲੀ ਇਸ ਤਰ੍ਹਾਂ ਦੇ ਉਪਰਾਲੇ ਕਰਾਂਗੇ।
ਸਰ, ਇਹ ਤਾਂ ਬਹੁਤ ਵਧੀਆ ਉਪਰਾਲਾ ਮੈਂ ਸਮਝਦੀ ਹਾਂ ਸਰਕਾਰ ਸਾਹਿਬ ਨੇ ਕੀਤਾ ਵਾ ਕਿ ਇਹ ਤਾਂ ਸਭ ਤੋਂ ਮੇਨ ਚੀਜ਼ ਸੀਗੀ। ਸਾਡੇ ਬੱਚੇ ਨਸ਼ਿਆਂ ਵੱਲ ਨੂੰ ਜਾ ਰਹੇ ਸੀਗਾ, ਇਸ ਕਰਕੇ ਇਹ ਤਾਂ ਬਹੁਤ ਸਾਨੂੰ ਪਹਿਲ ਦੇ ਆਧਾਰ 'ਤੇ ਕਦਮ ਚੁੱਕਿਆ। ਇਹ ਸਾਨੂੰ ਬਹੁਤ ਮਤਲਬ ਹੈਗਾ ਵਾ, ਚੰਗਾ ਲੱਗਿਆ ਅਤੇ ਇਹਦੇ ਨਾਲ ਸਾਡੇ ਕੰਮ ਵੀ ਸਾਰੇ ਸਰ ਹੋ ਰਹੇ ਨੇ ਵੀ ਸਰਕਾਰ ਦੇ ਨਾਲ ਨਾਲ ਜਿੱਦਾਂ ਵੀ ਹੈਗਾ, ਜਿਹੜਾ ਵੀ ਕੰਮ ਅਸੀਂ ਕਹਿ ਰਹੇ ਹਾਂ ਪਹਿਲ ਦੇ ਆਧਾਰ 'ਤੇ ਸਾਡੇ ਹੋ ਰਹੇ ਨੇ। ਕਿਸੇ ਵੀ ਕੰਮ 'ਚ ਸਾਡੇ ਕੋਈ ਰੁਕਾਵਟ ਨਹੀਂ ਹੈਗੀ।
ਪੰਚਾਇਤ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਨਸ਼ਿਆਂ ਦੀ ਰੋਕਥਾਮ ਲਈ?
ਪੰਚਾਇਤ ਵੱਲੋਂ ਸਰ ਅਸੀਂ ਤਾਂ ਇਹੀ ਹੈ ਕਿ ਘਰ ਘਰ ਜਾ ਕੇ ਬੱਚਿਆਂ ਨੂੰ ਸਮਝਾ ਰਹੇ ਹਾਂ ਕਿ ਕਿਸੇ ਵੀ ਚੀਜ਼ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤਾਂ ਸਾਨੂੰ ਦੱਸੋ। ਬੱਚਿਆਂ ਦਾ ਸੀਗਾ ਗਰਾਊਂਡ ਦਾ ਸੀਗਾ ਸਾਰਿਆਂ ਤੋਂ ਵੀ ਅਸੀਂ ਗਰਾਊਂਡ ਛੁਡਵਾ ਕੇ ਦਿੱਤਾ ਇਹਨਾਂ ਨੂੰ, ਹੁਣ ਉਹ ਬਣਾ ਕੇ ਦੇ ਰਹੇ ਹਾਂ ਵੀ ਜਿਹਦੇ ਕਰਕੇ ਨਸ਼ਿਆਂ 'ਚ ਦੂਰ ਰਹਿ ਸਕਣ।
ਗ੍ਰਾਂਟ ਵੀ ਆਈ ਹੈ ਇਸ ਦੇ ਲਈ?
ਹਾਂਜੀ, ਆ ਰਹੀ ਹੈ। ਸਰ ਨੇ ਕਿਹਾ ਕਿ ਹੁਣੇ ਆਪਾਂ ਬਣਵਾ ਕੇ ਦੇਵਾਂਗੇ, ਆ ਜਾਂਦੀ ਹੈ, ਨਾਲ ਦੀ ਨਾਲ ਮਿਲ ਰਿਹਾ, ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਵੀ ਜਿਹੜਾ ਸਾਡਾ ਰੁਕਿਆ ਹੋਵੇ।
ਅੱਜ
ਅਸੀਂ ਤਾਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਉਹ ਫਸਦੇ ਜਾ ਰਹੇ ਨੇ, ਇਹਦੇ ਵਿੱਚੋਂ ਨਿਕਲਣ। ਅਸੀਂ ਉਹਨਾਂ ਨੂੰ ਸਮਝਾ ਵੀ ਰਹੇ ਹਾਂ ਕਿ ਇਹ ਇੱਕ ਬਹੁਤ ਭੈੜਾ ਕੋਹੜ ਆ ਜਿਹੜਾ ਤੁਸੀਂ ਆਪਣੇ ਆਪ ਨੂੰ ਲਾਈ ਬੈਠੇ ਹੋ, ਅਤੇ ਇਹਦੇ ਵਿੱਚੋਂ ਅਸੀਂ ਉਹਨਾਂ ਨੂੰ ਸਮਝਾ ਕੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਨਸ਼ੇ ਨਾ ਕਰਨ, ਆਪਣੇ ਪਰਿਵਾਰ ਦਾ ਸਾਥ ਦੇਣ ਅਤੇ ਪਰਿਵਾਰ ਨਾਲ ਮਿਲ ਕੇ ਅਤੇ ਵਧੀਆ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਨ।
ਦਵਿੰਦਰ ਸਿੰਘ ਜੀ, ਪੰਚਾਇਤ ਮੈਂਬਰ ਹਾਂ ਜੀ, ਪਿੰਡ ਬਲੀਪੁਰ ਹੈ ਜੀ।
ਕਿਹੜਾ ਪਿੰਡ?
ਮ- ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਨਸ਼ਾ ਛੁਡਾਉਣ ਦਾ ਬਹੁਤ ਵੱਡਾ ਉਪਰਾਲਾ ਕੀਤਾ ਵੀ ਆਉਣ ਵਾਲੀਆਂ ਜਿਹੜੀਆਂ ਨੌਜਵਾਨ ਆ ਮੁੰਡੇ ਵੀ ਉਹ ਨਸ਼ਾ ਛੱਡਣ ਤੋਂ ਹੁਣ ਬਹੁਤ ਜ਼ਿਆਦਾ ਚਾਹੁੰਦੇ ਵੀ ਨਸ਼ਾ ਛੱਡਣਾ, ਵੀ ਇਹਨੂੰ ਲੋਕਾਂ ਨੂੰ ਵੀ ਡਰ ਪੈ ਗਿਆ, ਜਿਵੇਂ ਘਰ ਢੋਣ ਲੱਗ ਗਏ, ਐਂ ਕਰਨ ਲੱਗ ਗਏ, ਨਹੀਂ ਤਾਂ ਨਸ਼ੇ ਵਾਲੇ ਘਰ ਆਪਦੇ ਬਣਾਈ ਜਾਂਦੇ ਸੀ, ਲੋਕਾਂ ਦੇ ਘਰ ਉਜਾੜੀ ਜਾਂਦੇ ਸੀ।
ਬਲੀਪੁਰ।
ਅਸੀਂ ਮਾਨ ਸਰਕਾਰ ਦਾ ਤੇ ਸਾਡੇ ਇਸ ਹਰਦੀਪ ਸਿੰਘ ਮੁੰਡੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਇਹੋ ਜਿਹਾ ਕੋਈ ਕੇਸ ਦੇਖਣ ਨੂੰ ਮਿਲਿਆ ਪਿੰਡ ਦੇ ਵਿੱਚ ਨਸ਼ੇ ਦਾ?
ਤੇ ਨਹੀਂ ਜੀ, ਸਾਡੇ ਪਿੰਡ 'ਚ ਤਾਂ ਹਜੇ ਤੱਕ ਕੋਈ ਨਹੀਂ ਮਿਲਿਆ ਜੀ। ਹਾਂਜੀ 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 ਸਹੁੰ ਚੁਕਾਈ ਗਈ ਹੈ ਜੀ।
ਹਾਂਜੀ।
ਹੁਣ ਅਸੀਂ ਪੂਰੀ ਗੌਰ ਕਰਾਂਗੇ ਆਪਦੇ ਪਿੰਡ ਦੀ ਵੀ, ਫਿਰ ਵੀ ਜੇ ਕੋਈ ਨੌਜਵਾਨ ਹੋਊਗਾ ਤੇ ਅਸੀਂ ਉਹਨੂੰ ਕਵਾਂਗੇ, ਰੋਕਾਂਗੇ, ਭਾਈ ਨਸ਼ੇ ਮਾੜੇ ਆ। ਠੀਕ ਹੈ ਜੀ।
ਮੇਰਾ ਨਾਮ ਸੁਖਦੇਵ ਸਿੰਘ ਆ ਜੀ। ਮੇਰੀ ਵਾਈਫ ਸਰਪੰਚ ਆ ਸ਼ੀਲਾ ਰਾਣੀ, ਪਿੰਡ ਜੀਵਨਪੁਰਾ ਜੀ ਮੇਰਾ। ਸਾਡੇ ਪਿੰਡ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਸਾਡੇ ਮੰਤਰੀ ਸਾਹਿਬ ਜੀ ਆਏ ਸੀਗੇ, ਹਰਦੀਪ ਸਿੰਘ ਮੁੰਡੀਆਂ। ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਇਸ ਬਾਰੇ ਚਾਨਣਾ ਪਾਇਆ ਵੀ ਨਸ਼ੇ ਛੱਡੋ ਤੇ ਇਹਦਾ ਕੋਹੜ ਵੱਢੋ, ਤੇ ਉਸ ਬਾਰੇ ਸਾਰੇ ਪਿੰਡ ਨੂੰ ਜਾਗਰੂਕ ਕੀਤਾ ਅਤੇ ਸਾਡੇ ਪਿੰਡ ਫੰਕਸ਼ਨ ਰੱਖਿਆ ਗਿਆ। ਇਸ ਸੈਮੀਨਾਰ ਕਰਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡਾ ਜੀ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ। ਅਤੇ ਤਰਤਾਲੀ ਲੱਖ ਤਿਰਾਸੀ ਹਜ਼ਾਰ ਰੁਪਈਆ ਸਾਡੇ ਪਿੰਡ ਨੂੰ ਸਟੇਡੀਅਮ ਵਾਸਤੇ ਦੇ ਕੇ ਗਏ ਆ। ਹੋਰ ਵੀ ਕਾਫੀ ਅਸੀਂ ਮੰਗਾਂ ਰੱਖੀਆਂ ਪਿੰਡ ਦੀਆਂ, ਉਹਨਾਂ ਨੇ ਸਾਡੀਆਂ ਮੰਨ ਲਈਆਂ ਅਤੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਸਾਡਾ ਪੂਰਾ ਉਹ ਸਹਿਯੋਗ ਦੇਣਗੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਇਲਾਕੇ ਦੇ ਮੰਤਰੀ ਨੇ ਸਾਡਾ ਸਹਿਯੋਗ ਦੇਣਗੇ ਔਰ ਸਾਡਾ ਪਿੰਡ ਦਾ ਵਿਕਾਸ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜੀ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਨੇ ਸਾਡਾ ਬਹੁਤ ਬਹੁਤ ਸਾਡਾ ਸਾਥ ਦਿੱਤਾ। ਇੱਕ ਗਰਾਊਂਡ ਦਾ ਸਾਡਾ ਕੰਮ ਬਹੁਤ ਚਿਰ ਦਾ ਅੜਿਆ ਹੋਇਆ ਸੀ, ਗਰਾਊਂਡ ਦਾ ਤਰਤਾਲੀ ਲੱਖ ਰੁਪਈਆ ਸਾਨੂੰ ਉਹਨਾਂ ਨੇ ਮਨਜ਼ੂਰ ਕਰਕੇ ਦਿੱਤਾ। ਬਹੁਤ ਬਹੁਤ ਧੰਨਵਾਦ। ਇੱਕ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ, ਉਹ ਵਧੀਆ ਵਧੀਆ ਸਾਨੂੰ ਸੁਝਾਅ ਦਿੱਤੇ, ਸਾਰਿਆਂ ਦੇ ਸਾਥ ਦਿੰਦੇ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦੇ, ਜੀ ਆਇਆਂ ਆਇਆਂ ਨੂੰ ਸਾਡੇ ਕੋਲੇ ਬਹੁਤ ਬਹੁਤ ਧੰਨਵਾਦ।
ਨਿਰਮਲ ਸਰਪੰਚ ਪਿੰਡ ਜੀਵਨਪੁਰ ਸਾਬਕਾ ਐਕਸ।
ਜੋ ਮਤਲਬ ਮਾਨ ਸਰਕਾਰ ਨੇ ਜੀ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਚਲਾਈ ਹੈ, ਇਹਦਾ ਮੈਂ ਬਹੁਤ ਸਦਕਾ ਮੈਂ ਉਹਨਾਂ ਦਾ ਧੰਨਵਾਦ ਕਰਦਾ। ਜੋ ਮਤਲਬ ਪਿੰਡ ਦੇ ਜੋ ਬਜ਼ੁਰਗ ਵਿਚਾਰੇ, ਉਹਨਾਂ ਦਾ ਸਾਰਾ ਨਸ਼ਿਆਂ ਦੀ ਦਲਦਲ ਦੇ ਵਿੱਚ ਬੱਚੇ ਉਹਨਾਂ ਕਰਕੇ ਉਹਨਾਂ ਮੌਤਾਂ ਹੋ ਜਾਂਦੀਆਂ ਸੀ, ਉਹਨਾਂ ਦੇ ਘਰ ਉੱਜੜ ਜਾਂਦੇ ਸੀ। ਉਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਹਰਦੀਪ ਸਿੰਘ ਮੁੰਡੀਆਂ, ਜੋ ਕਿ ਸਾਡੇ ਪਿੰਡ 'ਚ ਆ ਕੇ ਉਹਨਾਂ ਮੁਹਿੰਮ ਚਲਾਈ। ਇਹਦੀ ਇੱਥੇ ਮਤਲਬ ਕਸਮ ਖਾਧੀ ਵੀ ਕੋਈ ਨਸ਼ਾ ਵੇਚਦਾ ਜਾਂ ਕੋਈ ਨਸ਼ਾ ਖਾਂਦਾ, ਉਹਨੂੰ ਸੈਂਟਰ 'ਚ ਲਿਆਓ, ਜਿਹੜਾ ਵੇਚਦਾ ਉਹਦੇ ਖਿਲਾਫ ਐਸ ਐਚ ਓ ਨੂੰ ਕਹੋ। ਅਸੀਂ ਇਹਦਾ ਹਰਦੀਪ ਮੁੰਡੀਆਂ ਬਹੁਤ ਬਹੁਤ ਧੰਨਵਾਦ, ਸਵਰਨ ਟੀਵੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਹਾਂਜੀ, ਅੱਜ ਪਿੰਡ ਕੜਿਆਣਾ ਖੁਰਦ ਜਿਹੜੀ ਮੀਟਿੰਗ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਇੱਕ ਸਹੁੰ ਚੁੱਕੀ ਆ ਪਿੰਡ ਵਾਸੀਆਂ ਨੇ ਜੀ, ਕਿਸ ਤਰ੍ਹਾਂ ਦਾ ਉਪਰਾਲਾ ਇਹ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਖਾਤਮੇ ਲਈ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ। ਨਗਰ ਦਾ ਸਾਰੇ ਨਗਰ ਨੇ ਸਾਥ ਦਿੱਤਾ, ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਅਸੀਂ ਵੀ ਇਸ ਉਪਰਾਲੇ ਦੇ ਨਾਲ ਹਾਂ।
ਪੰਚਾਇਤ ਵੱਲੋਂ ਕੀ ਕਦਮ ਚੁੱਕੇ ਜਾਣਗੇ ਨਸ਼ੇ ਦੇ ਖਾਤਮੇ ਲਈ?
ਪੰਚਾਇਤ ਵੱਲੋਂ ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰੇਗਾ, ਅਸੀਂ ਉਹਨੂੰ ਫੜਾਵਾਂਗੇ, ਤੇ ਜੇ ਕੋਈ ਜ਼ਮਾਨਤ ਕਿਸੇ ਦਿਆਂਗੇ, ਉਹ ਵੀ ਨਹੀਂ ਦੇਣਗੇ। ਅਸੀਂ ਨਾਲ ਕੋਈ ਨਹੀਂ, ਸਰਕਾਰ ਦੇ ਨਾਲ ਖੜਾਂਗੇ।
ਪਿੰਡ ਦੇ ਵਿਕਾਸ ਕਾਰਜ ਕਿਸ ਤਰ੍ਹਾਂ ਚੱਲ ਰਿਹਾ? ਕੋਈ ਗ੍ਰਾਂਟ ਪਾਸ ਹੋਈ ਹੈ ਇਹਦੇ ਲਈ?
ਗ੍ਰਾਂਟ ਦੀ ਕੋਈ ਪਾਸ ਹੋਈ ਜੀ, ਸਾਡੇ ਖਾਤੇ ਬੰਦ ਨੇ, ਉਹ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਵੀ ਖਾਤੇ ਸਾਡੇ ਖੋਲ੍ਹੇ ਜਾਣ ਬਹੁਤ ਜਲਦੀ।
ਕੀ ਕਾਰਨ ਹੈ ਜੀ ਖਾਤੇ ਕਿਉਂ ਬੰਦ ਨੇ?
ਪੰਜਾਂ ਛੇਆਂ ਪਿੰਡਾਂ ਦੇ ਬੰਦ ਨੇ ਜੀ, ਪਿੱਛੋਂ ਪਹਿਲਾਂ ਦਾ ਕੋਈ ਅਫਸਰਾਂ ਦਾ ਕੋਈ ਚੱਕਰ ਲੈਣ ਦੇਣ ਕੀ ਹੈ, ਇਹ ਹੁਣ ਸਰਕਾਰ ਨੂੰ ਪਤਾ ਹੈ। ਤਾਂ ਖੋਲ੍ਹੇ ਜਾਣ ਹੁਣ ਤੇ ਸਾਰੇ ਪਿੰਡਾਂ ਦੇ ਖੋਲ੍ਹੇ ਜਾਣ ਖਾਤੇ। ਨਵੀਆਂ ਪੰਚਾਇਤਾਂ ਬਣੀਆਂ ਨੇ, ਸਾਲ ਹੋ ਗਿਆ ਵਿਹਲੀਆਂ ਬੈਠੀਆਂ ਨੇ, ਕੋਈ ਕੰਮ ਨਹੀਂ ਕਰ ਰਿਹਾ ਹੋਇਆ ਕੋਈ ਵੀ। ਤੇ ਸਾਡੇ ਖਾਤੇ 'ਚ ਪਿੰਡ ਦਾ ਵਿਕਾਸ ਰੁਕਿਆ ਸਾਰਾ ਹੀ, ਪੁਰਾਣੇ ਬਿੱਲ ਖੜ੍ਹੇ ਨੇ, ਪੁਰਾਣਾ ਸਾਰਾ ਹੀ ਕੰਮ ਖੜ੍ਹਾ, ਦੋ ਸਾਲ ਦਾ ਸਾਰਾ ਲੈਣ ਦੇਣ ਖੜ੍ਹਾ ਜੀ।
ਪਿੰਡ ਦਾ ਵਿਕਾਸ ਰੁਕਿਆ ਜੀ, ਬਿੱਲ ਬੁੱਲ ਦੇਣ ਵਾਲੇ ਲੈਣ ਦੇਣੇ ਕਈ ਰਹਿੰਦੇ ਆ।
ਜਿਹੜੀ ਪਹਿਲਾਂ ਦੀ ਪੰਚਾਇਤ ਆ ਜੀ, ਉਹਦੇ ਕਰਕੇ ਬੰਦ ਹੋਇਆ ਹੈ?
ਪਹਿਲਾਂ ਦੀ ਪੰਚਾਇਤ ਸਾਡੇ ਪਿੰਡ ਤੇ ਠੀਕ ਸੀ, ਸਾਡੇ ਪਿੰਡ ਦੇ ਵਿੱਚ ਕੋਈ ਸਾਡਾ ਜਿਹੜਾ ਪੈਸਾ ਪਿਆ ਸੀ ਉੱਦਾਂ ਹੀ ਪਿਆ, ਕੋਈ ਐਫ ਡੀ ਨਹੀਂ ਤੜਾਈ ਗਈ। ਸਾਰੀ ਸਰਕਾਰ ਨੂੰ ਪਤਾ, ਸਾਰੇ ਮੰਤਰੀਆਂ ਨੂੰ ਪਤਾ ਹੈ, ਸਾਡਾ ਪਿੰਡ ਠੀਕ ਹੈ ਬਿਲਕੁਲ। ਸਾਨੂੰ ਨਜਾਇਜ਼ ਨਾਲ ਜੋੜਿਆ ਇੱਕ ਹਿਸਾਬ ਦਾ ਵੀ ਸਾਨੂੰ ਅਲੱਗ ਖੋਲ੍ਹਿਆ ਜਾਵੇ ਸਾਡਾ ਖਾਤਾ, ਸਾਡੀ ਇਹ ਇਹਨਾਂ ਨੂੰ ਸਰਕਾਰ ਨੂੰ ਗੁਜ਼ਾਰਿਸ਼ ਹੈ।
ਅੱਜ ਮੰਗ ਵੀ ਕੀਤੀ ਹੈ ਇਸ ਲਈ ਮੰਤਰੀ ਸਾਹਿਬ,
ਹਾਂਜੀ, ਮੰਗ ਵੀ ਕੀਤੀ ਹੈ, ਮੰਗ ਵੀ ਕੀਤੀ ਹੈ ਵੀ ਸਾਡੇ ਖਾਤੇ ਖੋਲ੍ਹੇ ਜਾਣ ਮੰਤਰੀ ਸਾਹਿਬ ਨੂੰ।
ਕੋਈ ਉਹਦੀ ਇਨਕੁਆਇਰੀ ਵੀ ਚੱਲਦੀ ਹੈ ਪਿਛਲੇ ਜੋ ਖਾਤਿਆਂ ਦੇ ਜੋ ਲੈਣ ਦੇਣ ਹੋਇਆ ਉਹਦੇ ਬਾਰੇ?
ਇਨਕੁਆਇਰੀ ਸਾਡੇ ਤੇ ਅੱਗੇ ਦੇ ਚੁੱਕੇ ਅਸੀਂ ਸਾਰਾ ਉਹਨਾਂ ਨੂੰ, ਸਾਡੀ ਪਿਛਲੀ ਪੰਚਾਇਤ ਨੇ ਪਿਛਲੀ ਪੰਚਾਇਤ ਨੇ ਟੋਟਲ ਰਿਕਾਰਡ ਦਿੱਤਾ ਹੋਇਆ।
ਰਿਕਾਰਡ ਟੋਟਲ ਦੇ।
ਜੇ ਕੋਈ ਇਨਕੁਆਇਰੀ ਕਰਨੀ ਆ ਕੇ ਪਿੰਡ 'ਚ ਕਰ ਵੀ ਸਕਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ। ਸਾਡਾ ਪਿੰਡ ਬਿਲਕੁਲ ਕਲੀਅਰ ਹੈ, ਸਾਨੂੰ ਜ਼ਰੂਰ ਖਾਤੇ ਖੋਲ੍ਹੇ ਜਾਣ ਸਾਡੇ ਦੇ।
ਠੀਕ।